ਧਨਾਸਰੀ ਮਹੱਲਾ ਤੀਜਾ। ਨਾਵੈ ਕੀ ਕੀਮਤ ਮਿਤ ਕਹੀ ਨਾ ਜਾਏ।
ਸਿੱਖਾਂ ਨੂੰ ਮਹਾਰਾਜ ਸਾਹਿਬ ਦੇ ਪਾਸੋਂ ਨਾਮ ਦੀ ਬਾਬਤ ਪੁੱਛਿਆ ਤਾਂ ਹਜ਼ੂਰ ਫਰਮਾਉਂਦੇ ਨੇ, ਹੇ ਗੁਰਸਿੱਖੋ,
ਨਾਵੈ ਕੀ ਕੀਮਤ ਮਿਤ ਕਹੀ ਨਾ ਜਾਏ।
ਨਾਮ ਦੀ ਜਿਹੜੀ ਕੀਮਤ ਮੁੱਲ ਹੈ ਇਹ ਵੀ ਕਿਸੇ ਤੋਂ ਕਿਹਾ ਨਹੀਂ ਜਾ ਸਕਦਾ ਨਾਮ ਦਾ ਕਿੰਨਾ ਕੁ ਮੁੱਲ ਹੈ। ਇਹ ਲੱਖ ਕਰੋੜੀ ਮਿਲਿਆ ਨਾ ਕਿ ਲੱਖਾਂ ਰੁਪਏ ਹੋਣ, ਕਰੋੜਾਂ ਪਤੀ ਹੋਵੇ, ਕਿਸੇ ਪ੍ਰਕਾਰ ਨਾਮ ਨਹੀਂ ਮਿਲਦਾ। ਕਬੀਰ ਜੀ ਨੇ ਕਿਹਾ ਕੰਚਨ ਸਿਉ ਪਾਈਐ ਨਹੀਂ ਤੋਲ। ਇਹ ਨਾਮ ਦਾ ਮੁੱਲ ਨਹੀਂ, ਭਾਵੇਂ ਰਿੱਧੀਆਂ ਸਿੱਧੀਆਂ ਦਾ ਮਾਲਕ ਹੋਵੇ ਅਤੇ ਭਾਵੇਂ ਸ਼ਕਤੀਆਂ ਵਾਲਾ ਹੋਵੇ, ਫੇਰ ਵੀ ਨਾਮ ਦਾ ਮੁੱਲ ਨਹੀਂ ਕੋਈ ਪਾ ਸਕਦਾ। ਸੋ ਨਾਮ ਦੀ ਜਿਹੜੀ ਕੀਮਤ ਹੈ ਇਹ ਕਹੀ ਨਹੀਂ ਜਾ ਸਕਦੀ। ਇੱਕ ਵਾਰੀ ਇਹ ਇੱਕ ਪੁਸਤਕ ਦੇ ਵਿੱਚ ਲਿਖਿਆ ਹੋਇਆ ਹੈ, ਪੰਡਿਤ ਹਰਦੇਵ ਸਿੰਘ ਜੀ ਨੇ ਜੋ ਲਿਖਿਆ ਹੈ ਉਸ ਦੇ ਵਿੱਚ ਸੰਤ ਹਰੀ ਨਰਾਇਣ ਉਪਦੇਸ਼, ਉਸ ਵਿੱਚ ਪ੍ਰਸੰਗ ਲਿਖਿਆ ਹੈ ਕਿ ਇੱਕ ਕੋਈ ਆਦਮੀ ਨੂੰ ਵਿਸ਼ਨੂੰ ਭਗਵਾਨ ਨੇ ਸੰਤ ਦਾ ਰੂਪ ਧਾਰ ਕੇ ਉਪਦੇਸ਼ ਦਿੱਤਾ। ਜਦੋਂ ਉਪਦੇਸ਼ ਦਿੱਤਾ ਤੇ ਕਹਿੰਦੇ ਵੀ ਅੱਠ ਦਿਨ ਤੋਂ ਬਾਅਦ ਤਾਂ ਗੁਜ਼ਰ ਜਾਣਾ ਹੈ ਤੇ ਤੈਂ ਸਾਰੀ ਉਮਰ ਚੰਗਾ ਕੰਮ ਕੋਈ ਨਹੀਂ ਕੀਤਾ, ਤੇ ਇਹ ਨਾਮ ਦੀ ਕੀਮਤ ਜਾ ਕੇ ਤੂੰ ਪਵਾਈ ਦਰਗਾਹ ਵਿੱਚ। ਇਹ ਕਹਿ ਕੇ ਚਲੇ ਗਏ, ਸਰੀਰ ਛੱਡ ਗਿਆ। ਬੜੀ ਚਿੰਤਾ ਪੈ ਗਈ ਉਹਨੂੰ। ਸਰੀਰ ਛੱਡਣ ਤੋਂ ਬਾਅਦ ਉਹਨੂੰ ਜਮ ਪਰਲੋਕ ਚ ਲਗਾਏ। ਜਿਸ ਵੇਲੇ ਧਰਮ ਰਾਜਾ ਨੇ ਕਿਹਾ ਕਿ ਤੈਂ ਭਾਈ ਸੰਤਾਂ ਦੀ ਸੰਗਤ ਇੱਕ ਥੋੜਾ ਚਿਰ ਕੀਤੀ ਹੈ, ਉਹਨਾਂ ਦਸੇ ਤੈਨੂੰ ਨਾਮ ਦਾ ਮੁੱਲ ਪੁੱਛੀ, ਦੱਸ ਤੈਨੂੰ ਪਹਿਲਾਂ ਉਹ ਨਾਮ ਦੀ ਕੀਮਤ ਦੇ ਮੁੱਲ ਵਾਸਤੇ ਲੋਕ 'ਚ ਭੇਜਿਆ ਜਾਵੇ, ਸਾਲ ਭਰ ਸਵਰਗ ਦਾ ਸੁੱਖ ਦੇਈਏ ਕਿ ਤੈਨੂੰ ਪਹਿਲਾਂ ਤੇਰੇ ਕਰਮਾਂ ਦਾ ਫਲ ਭੁਗਤਾਈਏ। ਇਹ ਕਹਿਣ ਲੱਗਾ ਜੀ ਮੈਨੂੰ ਸਵਰਗ ਦੇ ਸੁੱਖ ਦੀ ਵੀ ਲੋੜ ਨਹੀਂ ਹੈ, ਮੈਨੂੰ ਮਹਾਰਾਜ ਕਿਰਪਾ ਕਰੋ ਮੈਨੂੰ ਨਾਮ ਦੀ ਕੀਮਤ ਦੱਸੋ। ਇਹ ਗੱਲ ਸੁਣ ਕਰਕੇ ਪਹਿਲਾਂ ਧਰਮ ਰਾਜਾ ਇੰਦਰ ਦੇ ਪਾਸ ਗਿਆ, ਇੰਦਰ ਵੀ ਕਹਿ ਨਾ ਸਕਿਆ। ਫਿਰ ਸ਼ਿਵਾ ਦੇ ਪਾਸ ਗਏ, ਸ਼ਿਵ ਜੀ ਵੀ ਨਾ ਦੱਸ ਸਕੇ। ਫਿਰ ਬ੍ਰਹਮਾ ਪਾਸ ਗਏ, ਬ੍ਰਹਮਾ ਜੀ ਕਹਿੰਦੇ ਵਿਸ਼ਨੂੰ ਜੀ ਦੇ ਕੋਲੇ ਚੱਲੋ ਫੈਸਲਾ ਕਰੀਏ। ਵਿਸ਼ਨੂੰ ਕੋਲੇ ਦੇਵਤੇ ਮਿਲ ਕੇ ਗਏ, ਕਹਿਣ ਲੱਗੇ ਭਗਵਾਨ ਨਾਮ ਦੀ ਮੁੱਲ ਮੰਗਣ ਵਾਲਾ ਇੱਕ ਪਾਪੀ ਆਦਮੀ ਸੀ, ਉਹ ਨਾਮ ਦੀ ਕੀਮਤ ਪੁੱਛਦਾ ਸੀ ਵੀ ਨਾਮ ਦੀ ਕੀਮਤ ਕੀ ਹੈ। ਉਸ ਵਕਤ ਵਿਸ਼ਨੂੰ ਜੀ ਨੇ ਕਿਹਾ ਵੀ ਤੁਸੀਂ ਮੇਰੇ ਲੋਕ 'ਚ ਉਹਨੂੰ ਛੱਡ ਜਾਓ, ਹੋਰ ਗੱਲ ਹੈ ਕਿ ਹੋਰ ਗੱਲਬਾਤ ਨਹੀਂ ਮੈਂ ਦੱਸਣੀ। ਤੇ ਜਿਸ ਵੇਲੇ ਦੇਵਤੇ ਮੁੜੇ ਆਉਂਦੇ ਸਨ ਤੇ ਉਹ ਪਾਪੀ ਨੂੰ ਲਿਜਾਣ ਵਾਸਤੇ ਉਸ ਵਕਤ ਨਾਰਦ ਰਾਹ 'ਚ ਮਿਲ ਪਿਆ। ਨਾਰਦ ਕਹਿਣ ਲੱਗਾ ਜੈ ਹੋ, ਸਾਰਿਆਂ ਦੇ ਦਰਸ਼ਨ ਵੱਖੋ ਵੱਖਰੇ ਕਰਨ ਜਾਂਦਾ, ਅੱਜ ਸਾਰੇ ਜਥੇ ਦੇ ਇਕੱਠੇ ਹੀ ਦਰਸ਼ਨ ਹੋ ਗਏ ਹੈ।
ਇੱਕੇ ਥਾਂ ਦਰਸ਼ਨ ਹੋ ਗਏ, ਭਾਗਾਂ ਵਾਲਾ ਮੈਨੂੰ ਸਮਾਂ ਪ੍ਰਾਪਤ ਹੋਇਆ, ਆਪ ਦੱਸੋ ਕਿਵੇਂ ਇਕੱਤਰ ਹੋਏ ਸੀ? ਇਹ ਕਹਿਣ ਲੱਗੇ ਆ ਇੱਕ ਪਾਪੀ ਨਾਮ ਦਾ ਮੁੱਲ ਪੁੱਛਦਾ, ਉਹ ਵਿਸ਼ਨੂੰ ਜੀ ਤੋਂ ਪੁੱਛਣ ਵਾਸਤੇ ਗਏ ਸੀ। ਤੇ ਫਿਰ ਕਿ ਵਿਸ਼ਨੂੰ ਜੀ ਨੇ ਕੀ ਉੱਤਰ ਦਿੱਤਾ? ਕਹਿੰਦੇ ਉੱਤਰ ਇਹ ਦਿੱਤਾ ਵੀ ਉਹ ਉਸ ਨੂੰ ਮੇਰੇ ਲੋਕ 'ਚ ਭੇਜ ਦਿਓ। ਕਹਿੰਦੇ ਵੀ ਇਉਂ ਗੱਲ ਹੈ ਵੀ ਜੇ ਤੁਸੀਂ ਫੈਸਲਾ ਹੁਣ ਨਾ ਕੀਤਾ, ਸਾਰੇ ਇਕੱਠੇ ਹੋਏ ਨੇ, ਨਾਰਦ ਕਹਿੰਦਾ ਫਿਰ ਕਦੋਂ ਫੈਸਲਾ ਕਰੋਗੇ? ਹੁਣ ਇੱਕ ਵਾਰੀ ਸਾਰਾ ਫੈਸਲਾ ਹੋ ਜਾਣਾ ਚਾਹੀਦਾ, ਚਲੋ ਮੁੜ ਕੇ ਵਿਸ਼ਨੂੰ ਦੇ ਕੋਲ। ਵਿਸ਼ਨੂੰ ਦੇ ਕੋਲੇ ਗਏ, ਕਹਿੰਦੇ ਜੀ ਨਾਮ ਦਾ ਮੁੱਲ ਦੱਸੋ। ਵਿਸ਼ਨੂੰ ਜੀ ਕਹਿੰਦੇ ਭਾਈ ਮੈਂ ਨਾਮ ਦਾ ਮੁੱਲ ਮੈਂ ਵੀ ਨਹੀਂ ਦੱਸ ਸਕਦਾ। ਗੁਰੂ ਅਰਜਨ ਸਾਹਿਬ ਨੇ ਕਿਹਾ ਕਿ ਨਹੀਂ, ਵੇਖੋ ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਪਰਮੇਸ਼ਰ ਦਾ ਨਾਮ ਅਮੋਲਕ ਹੈ, ਕੀਮਤ ਮੇਰੇ ਕੋਲ ਵੀ ਨਹੀਂ, ਮੈਂ ਵੀ ਨਹੀਂ ਜਾਣਦਾ। ਇਸ ਪ੍ਰਕਾਰ ਮਹਾਰਾਜ ਕਹਿੰਦੇ ਆ ਵਿਸ਼ਨੂੰ ਭਗਵਾਨ ਨੇ ਵੀ ਪੰਡਿਤ ਹਰਦੇਵ ਸਿੰਘ ਜੀ ਨੇ ਲਿਖਿਆ ਪੰਡਿਤ ਹਰੀਨਾਰਾਇਣ ਉਪਦੇਸ਼ ਵਿੱਚ ਕਿ ਉਹ ਵੀ ਕਹਿੰਦੇ ਸਾਨੂੰ ਨਾਮ ਦੀ ਕੀਮਤ ਦਾ ਪਤਾ ਨਹੀਂ। ਇਸੇ ਪ੍ਰਕਾਰ ਸਾਧ ਸੰਗਤ ਜੀ, ਜਿਸ ਵੇਲੇ ਰਾਮਚੰਦਰ ਜੀ ਨੇ ਪੁਲ ਬੰਨ੍ਹ ਕੇ ਸਾਰੇ ਕਪਾਂ ਨੂੰ ਪਾਰ ਕਰ ਦਿੱਤਾ, ਪੱਥਰਾਂ ਨੂੰ ਪਾਰ ਕਰ ਦਿੱਤਾ, ਉਸ ਵੇਲੇ ਸਾਧ ਸਿੰਘ ਤੁਲਸੀਦਾਸ ਜੀ ਨੇ ਲਿਖਿਆ, ਕਹੋ ਕਹਾਂ ਲਗ ਨਾਮ ਵਡਾਈ, ਰਾਮ ਨਾ ਸਕੇ ਨਾਮ ਗੁਣ ਗਾਈ। ਤੁਲਸੀ ਜੀ ਕਹਿੰਦੇ ਮੈਂ ਨਾਮ ਦੀ ਵਡਿਆਈ ਕਿੱਥੋਂ ਤੱਕ ਕਹਾਂ? ਸ੍ਰੀ ਰਾਮਚੰਦਰ ਜੀ ਜਦੋਂ ਪੁਲ ਬੰਨਿਆ ਨਾ ਨਾਮ ਦੇ ਪ੍ਰਤਾਪ ਕਰਕੇ, ਉਹ ਵੀ ਨਾਮ ਦੀ ਮਹਿਮਾ ਦੇ ਗੁਣ ਨਾ ਗਾ ਸਕੇ। ਏਡਾ ਉੱਚਾ ਨਾਮ ਹੈ ਜਿਹਨੂੰ ਅਵਤਾਰ ਵੀ ਨਹੀਂ ਦੱਸ ਸਕਦੇ, ਇਹੋ ਜਿਹਾ ਪਰਮੇਸ਼ਰ ਨਾਮ ਹੈ। ਕ੍ਰਿਸ਼ਨ ਭਗਵਾਨ ਜੀ ਦੇ ਤਾਈਂ ਇੱਕ ਦਿਨ ਨਾਰਦ ਮੁਨੀ ਕਹਿਣ ਲੱਗਾ ਕਿ ਮਹਾਰਾਜ ਗੋਪੀਆਂ ਤੋਂ ਮੈਨੂੰ ਦਾਨ ਕਰਾਓ ਤੁਸੀਂ। ਗੋਪੀਆਂ ਕਹਿਣ ਲੱਗੀਆਂ, ਕਹੋ ਨਾਰਦ ਮੁਨੀ, ਕਹਿੰਦੇ ਹੇ ਗੋਪੀਓ, ਤੁਹਾਨੂੰ ਇਹ ਜਿਹੜਾ ਕ੍ਰਿਸ਼ਨ ਮਿਲਿਆ ਹੈ ਇਹ ਪੂਰਬਲੇ ਪੁੰਨਾਂ ਦਾ ਫਲ ਹੈ, ਹੁਣ ਦਾਨ ਕਰ ਦਿਓ ਫੇਰ ਵੀ ਤੁਹਾਨੂੰ ਇਹੋ ਹੀ ਮਿਲਣ। ਇਹਨਾਂ ਨੂੰ ਦਾਨ ਕਰਦਾ ਤੱਕੜੇ 'ਚ ਬਿਠਾ ਦਿੱਤਾ, ਤੱਕੜ 'ਚ ਬਿਠਾ ਕੇ ਬਰਾਬਰ ਕੋਈ ਚੀਜ਼ ਦੇ ਦਿਓ ਤਾਂ ਮੈਂ ਛੱਡ ਕੇ ਜਾਊਂ, ਨਹੀਂ ਕ੍ਰਿਸ਼ਨ ਜੀ ਨੂੰ ਲੈ ਜਾਊਂ। ਗੋਪੀਆਂ ਬਰਲਾਪ ਕਰਨ ਲੱਗੀਆਂ। ਉਸ ਵੇਲੇ ਸਾਰੀਆਂ ਗਹਿਣੇ ਲਾਹ ਲਾ ਕੇ ਤੱਕੜ 'ਚ ਪਾ ਦਿੱਤੇ ਇੱਕ ਪਾਲੜੇ 'ਚ। ਉਹ ਸਾਰੇ ਗਹਿਣੇ ਭੂਖਣ ਹੀਰੇ ਜਵਾਹਰਾਤ ਜਿਹੜੇ ਸੀ ਪਾਲੜੇ ਤੋਂ ਕ੍ਰਿਸ਼ਨ ਜੀ ਤੋਂ ਸਾਰੇ ਸਾਧ ਸੰਗਤ ਜੀ ਹੌਲੇ ਹੀ ਰਹੇ, ਪੂਰੇ ਨਾ ਹੋਏ। ਜਦ ਪੂਰੇ ਨਾ ਹੋਏ ਉਸ ਵੇਲੇ ਫੇਰ ਨਾਰਦ ਲੈ ਚੱਲਿਆ। ਇਹ ਕਹਿਣ ਲੱਗੀਆਂ ਹੁਣੇ ਸਾਨੂੰ ਵਿਛੋੜ ਚੱਲਿਆ ਹੈ ਤੇ ਗਾਹਾਂ ਨੂੰ ਤਾਂ ਸਾਨੂੰ ਸੁੱਖ ਕੀ ਦੇਣਾ ਹੈ। ਉਸ ਵੇਲੇ ਕਹਿੰਦੇ ਇਹਦੇ ਬਰਾਬਰ ਦੀ ਚੀਜ਼ ਮੈਨੂੰ ਦੇ ਦਿਓ ਕੋਈ। ਕ੍ਰਿਸ਼ਨ ਭਗਵਾਨ ਨੂੰ ਨੇਤਰਾਂ ਦੀ ਸੈਂਤ ਨਾਲ ਕਿਹਾ ਤੁਲਸੀ ਦੇ ਪੱਤਰੇ ਤੇ ਨਾਮ ਲਿਖ ਕੇ ਪਾ ਦਿਓ। ਜਿਸ ਵੇਲੇ ਗੋਪੀਆਂ ਲਿਖ ਕੇ ਪਾਇਆ, ਇਹ ਦਵਾਰਕਾ ਦੀ ਗੱਲ ਹੈ, ਉਸ ਵੇਲੇ ਸਾਧ ਸੰਗਤ ਜੀ ਕ੍ਰਿਸ਼ਨ ਭਗਵਾਨ ਜੀ ਹੌਲੇ ਹੋ ਗਏ ਤੇ ਨਾਮ ਭਾਰਾ ਹੋ ਗਿਆ। ਲੈ ਕਹਿਣ ਲੱਗੇ ਨਾਰਦ ਮੁਨੀ ਕਹਿੰਦਾ ਲੈ ਮੈਨੂੰ ਇਸੇ ਚੀਜ਼ ਦੀ ਲੋੜ ਸੀ, ਅਵਤਾਰਾਂ ਦੀ ਦੇਹ ਵੀ ਹਲਕੀ ਹੈ ਤੇ ਨਾਮ ਮਹਾਰਾਜ ਦਾ ਭਾਰਾ ਹੈ। ਇਸ ਪ੍ਰਕਾਰ ਪਿਛਲੇ ਯੁੱਗਾਂ 'ਚ ਵੀ ਸੰਵਾਦ ਹੋਇਆ। ਸੋ ਗੁਰੂ ਮਹਾਰਾਜ ਸਾਹਿਬ ਕਹਿੰਦੇ ਹਨ,
ਨਾਵੈ ਕੀ ਕੀਮਤ ਮਿਤ ਕਹੀ ਨਾ ਜਾਏ।
ਹੇ ਭਾਈ, ਨਾਮ ਦੀ ਕੀਮਤ ਅਵਤਾਰਾਂ ਦੀਆਂ ਦੇਹਾਂ ਵੀ ਹਲਕੀਆਂ ਹਨ, ਨਾਮ ਦੇ ਬਰਾਬਰ ਨਹੀਂ ਹੋ ਸਕਦੀਆਂ, ਕੀਮਤ ਨਹੀਂ ਉਹਨਾਂ ਦੇ ਪਾਸੋਂ ਕਹੀ ਜਾਂਦੀ ਤੇ ਮਿਤ ਮਰਜ਼ਾਦਾ ਛੇ ਸ਼ਾਸਤਰਾਂ ਤੋਂ ਵੀ ਨਹੀਂ ਕਹੀ ਜਾਂਦੀ। ਸਾਂਖ ਜਿਹੜਾ ਅਨੀਸ਼ਵਰਵਾਦੀ ਹੈ, ਕੇਵਲ ਜੀਵ ਦੇ ਸਰੂਪ ਨੂੰ ਹੀ ਕਹਿੰਦਾ ਹੈ, ਵਸਿੱਖ ਕਾਲ ਨੂੰ ਹੀ ਕਹੀ ਜਾਂਦਾ ਹੈ, ਪੂਰਨਮਾਸਾ ਕਰਮਾਂ ਨੂੰ ਕਹੀ ਜਾਂਦਾ ਹੈ। ਅਤੇ ਇਸੇ ਪ੍ਰਕਾਰ ਜਿਹੜਾ ਨਿਆਇਕ ਹੈ ਉਹ ਕਰਤਰਾ ਕਰਤਰੀ ਭਾਵ ਸੰਬੰਧ ਨੂੰ ਕਹੀ ਜਾਂਦਾ, ਇੱਕ ਦੇਸੀ ਈਸ਼ਵਰ ਨੂੰ ਦੱਸਦਾ ਹੈ, ਪਰਮਾਣੂਆਂ ਤੋਂ ਸ੍ਰਿਸ਼ਟੀ ਦੀ ਪੈਦਾਇਸ਼ ਦੱਸਦਾ ਹੈ। ਜੋਗੀ ਜਿਹਦੀ ਬਿਰਤੀ ਦੇ ਨਿਰੋਧ ਨੂੰ ਹੀ ਸਭ ਕੁਝ ਸਮਝਦਾ ਹੈ, ਵੇਦਾਂਤ ਗਿਆਨ ਨੂੰ ਹੀ ਕਥਨ ਕਰੀ ਜਾਂਦਾ ਹੈ। ਇਉਂ ਇਹਨਾਂ ਦੇ ਪਾਸੋਂ ਵੀ ਮਿੱਤ ਛੇ ਸ਼ਾਸਤਰਾਂ ਦੇ ਪਾਸੋਂ ਵੀ ਕਹੀ ਨਹੀਂ ਜਾਂਦੀ ਮਹਾਰਾਜ ਦੇ ਨਾਮ ਦੀ ਮਰਜ਼ਾਦਾ।
ਸੇ ਜਨ ਧੰਨ ਜਿਨ ਇਕ ਨਾਮ ਲਿਵ ਲਾਏ।
ਉਹ ਧੰਨਤਾ ਦੇ ਯੋਗ ਹੈ। ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਹਨ ਜਿਨ੍ਹਾਂ ਨੇ ਇੱਕ ਪਰਮੇਸ਼ਰ ਦੇ ਨਾਮ 'ਚ ਬਿਰਤੀ ਨੂੰ ਲਾਇਆ ਜੋੜਿਆ ਹੈ।
ਗੁਰਮਤਿ ਸਾਚੀ ਸਾਚਾ ਵਿਚਾਰ।
ਇਹ ਭਾਈ ਗੁਰਮਤਿ ਹੈ ਸੱਚੀ, ਜੋ ਨਾਮ ਦੀ ਮਹਿਮਾ ਹੈ, ਇਹ ਸੱਚੀ ਗੁਰਮਤਿ ਹੈ ਤੇ ਇਸ ਦੇ ਵਿੱਚ ਸੱਚਾ ਬ੍ਰਹਮ ਦਾ ਵਿਚਾਰ ਕਥਨ ਕੀਤਾ ਹੈ।
ਆਪੇ ਬਖਸ਼ੇ ਦੇ ਵਿਚਾਰ।
ਇਹ ਜਿਨ੍ਹਾਂ ਨੂੰ ਮਹਾਰਾਜ ਸਾਹਿਬ ਵਿਚਾਰ ਬਖਸ਼ ਦਿੰਦੇ ਅੰਮ੍ਰਿਤ ਨਾਮ ਦੀ, ਉਹਨੂੰ ਆਪ ਹੀ ਬਖਸ਼ ਲੈਂਦੇ ਹੈ। ਤੇ ਆਪ ਬਖਸ਼ੇ ਦੁਨੀਆ ਵਾਸਤੇ ਗੁਰੂ ਸਾਹਿਬ ਹੈ, ਗੁਰੂ ਦਾ ਸਰੂਪ ਦੁਨੀਆ ਦੇ ਤਾਰਨ ਵਾਸਤੇ ਆਪ ਬਖਸ਼ਿਆ ਵਾਹਿਗੁਰੂ ਨੇ। ਆਪ ਹੀ ਮਹਾਰਾਜ ਸਾਹਿਬ ਵਿਚਾਰ ਦੇ ਦਿੰਦੇ ਉਹਨਾਂ ਨੂੰ, ਉਹਨਾਂ ਦੇ ਔਗਣਾਂ ਸਾਰੇ ਨੂੰ ਆਪ ਹੀ ਬਖਸ਼ ਲੈਂਦੇ ਹੈ, ਆਪ ਦੇ ਸਰੂਪ 'ਚ ਬਖਸ਼ ਕੇ ਮੇਲ ਲੈਂਦੇ ਹੈ, ਜਿਨ੍ਹਾਂ ਨੂੰ ਇਹ ਨਾਮ ਦੀ ਵਿਚਾਰ ਬਖਸ਼ਦੇ ਹੈ।
ਹਰ ਨਾਮ ਅਚਰਜ ਪ੍ਰਭ ਆਪ ਸੁਣਾਏ।
ਇਹ ਭਾਈ ਪਰਮੇਸ਼ਰ ਦਾ ਨਾਮ ਬਹੁਤ ਅਚਰਜ ਬਸਮਾਲ ਰੂਪ ਹੈ। ਇਹ ਅਚਰਜ ਕਹੋ ਵਾਹਿਗੁਰੂ ਕਹੋ ਇੱਕੋ ਹੀ ਚੀਜ਼ ਹੈ। ਪਰਮੇਸ਼ਰ ਦਾ ਨਾਮ ਅਚਰਜ ਹੈ। ਜਿਸ ਪਰਮੇਸ਼ਰ ਵਾਹ ਵਾਹ ਕਹੇ ਸਾਰੀ ਦੁਨੀਆ 'ਚ ਵਾਹ ਵਾਹ ਹੋਣ ਲੱਗ ਜਾਂਦੀ ਹੈ। ਅਚਰਜ ਹੈ, ਵਾਹ ਨਾਮ ਅਚਰਜ ਕੋ ਹੋਈ, ਅਚਰਜ ਤੇ ਪਰ ਉਗਤ ਨਾ ਕੋਈ। ਵਾਹ ਨਾਮ ਅਚਰਜ ਦਾ, ਅਚਰਜ ਤੋਂ ਪਰੇ ਕਥਨ ਨਹੀਂ, ਸਾਰੇ ਕਥਨ ਥੱਲੇ ਮੁੱਕ ਜਾਂਦੇ ਹੈ। ਸੋਹੰ ਕਹਿ ਲੋ, ਓਮ ਕਹਿ ਲੋ, ਸਭ ਹੇਠਾਂ ਹੀ ਰਹਿ ਜਾਂਦੇ ਹੈ, ਅਚਰਜ ਤੋਂ ਹੋ ਰਹੀ ਹੈ। ਸੋ ਇਸ ਕਰਕੇ ਪਰਮੇਸ਼ਰ ਦਾ ਨਾਮ ਜੋ ਅਚਰਜ ਹੈ, ਇਹਨੂੰ ਪ੍ਰਭੂ ਅਕਾਲ ਪੁਰਖ ਨੇ ਆਪ ਹੀ ਗੁਰੂ ਨਾਨਕ ਰੂਪ ਧਾਰ ਕੇ ਕੁੱਲ ਦੁਨੀਆ ਨੂੰ ਬਖਸ਼ਣ ਵਾਸਤੇ ਸੁਣਾਇਆ ਹੈ ਆਪ।
ਕਲੀ ਕਾਲ ਵਿੱਚ
ਅਚਰਜ ਵਸਤੂ ਉਹ ਹੁੰਦੀ ਹੈ ਜਿਹੜੀ ਆਪ ਨਿਰਾਧਾਰ ਹੋਵੇ ਤੇ ਸਾਰਿਆਂ ਦਾ ਆਧਾਰ ਹੋਵੇ, ਅਤੇ ਉਹ ਹੁੰਦੀ ਜਿਹੜਾ ਆਪ ਸਾਰਿਆਂ ਦਾ ਪ੍ਰਕਾਸ਼ ਹੋਵੇ, ਆਪ ਸਵੈਂ ਪ੍ਰਕਾਸ਼ ਹੋਵੇ। ਇਹ ਦੋਵੇਂ ਗੁਣ ਅਚਰਜ ਵਿੱਚ ਹੈ। ਕਹਿੰਦੇ ਆਪ ਸਵੈਂ ਪ੍ਰਕਾਸ਼ ਹੈ ਤੇ ਖੜ ਜੋਤੀਆਂ ਦਾ ਪ੍ਰਕਾਸ਼ਕ ਹੈ, ਅਤੇ ਆਪ ਨਿਰਾਧਾਰ ਹੈ ਤੇ ਸਾਰਿਆਂ ਦਾ ਆਧਾਰ ਰੂਪ ਹੈ। ਐਸਾ ਅਚਰਜ ਰੂਪ ਜੋ ਪਰਮੇਸ਼ਰ ਦਾ ਨਾਮ ਹੈ, ਇਹ ਪ੍ਰਭੂ ਅਕਾਲ ਪੁਰਖ ਨੇ ਆਪ ਹੀ ਗੁਰੂ ਰੂਪ ਧਾਰ ਕੇ ਸੁਣਾਇਆ ਹੈ।
ਕਲੀ ਕਾਲ ਵਿੱਚ ਗੁਰਮੁਖ ਪਾਏ।
ਉਹ ਪਿਛਲੇ ਯੁੱਗਾਂ 'ਚ ਇੱਕ ਇੱਕ ਅੱਖਰ ਤੋਂ ਨਾਮ ਸੀ ਸਾਰੇ, ਵਾਸੁਦੇਵ ਬ੍ਰਹਮਾ ਦੇ ਕੋਲੇ ਸੀ, ਅਤੇ ਇਸੇ ਪ੍ਰਕਾਰ ਹਰ ਹਰ ਤ੍ਰੇਤੇ ਦੇ ਵਿੱਚ ਮਨੂ ਨੇ ਉਚਾਰਨ ਕੀਤਾ ਸੀ ਅਤੇ ਗੋਬਿੰਦ ਗੋਬਿੰਦ ਗੱਗੇ ਤੋਂ ਵਿਆਸ ਜੀ ਨੂੰ ਉਚਾਰਨ ਕੀਤਾ ਸੀ, ਸ਼ੰਕਰਾਚਾਰਜ ਨੂੰ ਰਾਮ ਰਾਮ ਉਚਾਰਨ ਕੀਤਾ ਸੀ। ਇਹ ਚੌਹਾਂ ਯੁੱਗਾਂ ਵਿੱਚ ਚਾਰ ਅੱਖਰਾਂ ਤੋਂ ਚਾਰ ਨਾਮ ਬਣੇ ਸੀ, ਪਰ ਕਲਯੁਗ ਦੇ ਸਮੇਂ 'ਚ
ਕਲੀ ਕਾਲ ਵਿੱਚ ਗੁਰਮੁਖ ਪਾਏ।
ਇਹ ਕਲਯੁਗ ਸਮੇਂ ਗੁਰੂ ਮੁਖੀ ਗੁਰੂ ਨਾਨਕ ਸਾਹਿਬ ਤੋਂ ਪਾਇਆ, ਜਿਸ ਕਿਸੇ ਨੂੰ ਪਾਇਆ। ਇਹ ਐਸਾ ਅਚਰਜ ਨਾਮ ਹੈ, ਹੋਰ ਨਹੀਂ ਕਿਸੇ ਦੇ ਹੱਥ ਆਈ ਇਹ ਚੀਜ਼। ਗੁਰਮੁਖ ਅਧਿਕਾਰੀ ਪਾਉਂਦੇ ਹੈ, ਅੰਮ੍ਰਿਤ ਦੇ ਨਾਲ ਚੁਲੇ ਦਿੱਤਾ ਜਾਂਦਾ, ਸੋ ਇਸ ਅੰਮ੍ਰਿਤ ਨਾਮ ਨੂੰ ਗੁਰਮੁਖ ਪਾਉਂਦੇ ਹਨ।
ਰਹਾਉ। ਹਮ ਮੂਰਖ ਮੂਰਖ ਮਨ ਮਾਹੇ,
ਹੇ ਸੱਚੇ ਪਾਤਸ਼ਾਹ, ਹਮ ਤਮਾਮ ਜੀਵ ਜਿਹੜੇ ਹਨ ਮੂਰਖ, ਮੂੰਹ ਆਦਿਕਾਂ ਦੇ ਵਿੱਚ ਹੀ ਹਰ ਵਕਤ ਚਿੱਤ ਨੂੰ ਰੱਖਦੇ ਵੀ ਮੂੰਹ 'ਚ ਖਾਈ ਜਾਈਏ ਖਾਈ ਜਾਈਏ, ਬੱਕਰੀ ਵਾਂਗੂ ਖਾਈ ਪੀ ਜਾਈਏ ਕੁਛ ਨਾ ਕੁਛ। ਇਸ ਪ੍ਰਕਾਰ ਮੂੰਹ ਵੱਲ ਹੀ ਨਿਗਾਹ ਰੱਖਦੇ ਹਰ ਵਕਤ। ਇਸੇ ਪ੍ਰਕਾਰ ਹਮ ਮੂਰਖ, ਉਹ ਹਮ ਤਮਾਮ ਸ਼ਾਸਤਰ ਗਿਆਤ ਵੱਲੋਂ ਮੂਰਖ ਹੋ ਰਹੇ ਹੈ ਤੇ ਮੂਰਖ ਮਨ ਮਾਹੇ ਬਾਹਰੋਂ ਪੰਡਤ ਸਦਾਇਂਦੇ ਮਨੋ ਮੂਰਖ ਗਵਾਰ। ਮਨ ਧਾਰਨਾ ਤੋਂ ਹੀਣੇ ਮੂਰਖ ਹੈ, ਮਨ ਦੇ ਵਿੱਚ ਵੀ ਧਾਰਨਾ ਨਹੀਂ ਹੈ। ਤਮਾਮ ਲੋਕ ਜਿਹੜੇ ਹੰਗਤਾ ਮਮਤਾ ਕਰਕੇ ਮੂਰਖ ਹੋ ਰਹੇ ਹੈ, ਮਨ ਵਿੱਚ ਧਾਰਨਾ ਤੋਂ ਹੀਣੇ ਹੋਣੇ ਕਰਕੇ ਮੂਰਖ ਹੋ ਰਹੇ ਹਨ। ਹਮ ਤਮਾਮ ਜਿੰਨੇ ਮੂਰਖ ਹਾਂ ਵਿਹਾਰਾਂ ਕਰਕੇ ਵੀ ਤੇ ਪਰਮਾਰਥ ਵੱਲੋਂ ਵੀ ਮਨ ਵਿੱਚ ਮੂਰਖ ਹਾਂ।
ਹਉਮੈ ਵਿੱਚ ਸਭ ਕਾਰ ਕਮਾਹੀ।
ਮਹਾਰਾਜ ਮਨ ਬਾਣੀ ਸੀ ਕਰਕੇ ਕਿਵੇਂ ਮੂਰਖਾਂ, ਕਹਿੰਦੇ ਹਉਮੈ ਵਿੱਚ ਹੀ ਭਾਈ ਸਾਰੀ ਕਾਰ ਨੂੰ ਕਮਾਉਨੇ ਹੈ। ਜਿੰਨੀ ਕਾਰ ਕਮਾਉਨੇ ਕਦੇ ਦੇਹ ਦੀ ਹੰਗਤਾ ਛੱਡ ਕੇ ਨਹੀਂ ਕਮਾਈ ਕੀਤੀ, ਸਭ ਕੁਝ ਵਾਹਿਗੁਰੂ ਦਾ ਜਾਣ ਕੇ ਨਹੀਂ ਕਦੇ ਵੀ ਪਾਣੀ ਦੀ ਚੁਲੀ ਵੀ ਨਹੀਂ ਕਿਸੇ ਨੂੰ ਦੇ ਸਕਦੇ। ਹਉਮੈ ਵਿੱਚ ਹੀ ਸਾਰੀ ਕਾਰ ਕਮਾਉਨੇ ਹਾਂ।
ਗੁਰ ਪ੍ਰਸਾਦੀ ਹਉਮੈ ਜਾਏ,
ਇਹ ਤਾਂ ਭਾਈ ਸਤਿਗੁਰਾਂ ਦੀ ਕਿਰਪਾ ਹੋਵੇ, ਦੇਹ ਵਿੱਚੋਂ ਹੰਗਤਾ ਚਲੀ ਜਾਵੇ, ਮਮਤਾ ਚਲੀ ਜਾਵੇ।
ਆਪੇ ਬਖਸ਼ੇ ਲਏ ਮਿਲਾਏ।
ਜਿਨ੍ਹਾਂ ਨੂੰ ਆਪ ਬਖਸ਼ੇ ਹੋਏ ਨਾ ਸੰਸਾਰ ਨੂੰ ਗੁਰੂ ਮਹਾਰਾਜ, ਜਿਨ੍ਹਾਂ ਨੂੰ ਆਪ ਬਖਸ਼ੇ ਹੋਏ ਸੰਸਾਰ ਦੀ ਕਲਿਆਣ ਕਰਨ ਵਾਸਤੇ, ਉਹ ਜਿਨ੍ਹਾਂ ਨੂੰ ਸਤਿਗੁਰੂ ਜੀ ਮੇਲ ਲੈਣ ਉਹ ਮਿਲਦੇ ਹੈ। ਆਪ ਹੀ ਮਹਾਰਾਜ ਔਗਣਾਂ ਨੂੰ ਬਖਸ਼ ਕੇ ਜਿਨ੍ਹਾਂ ਨੂੰ ਨਾਮ ਦੇ ਨਾਲ ਮੇਲ ਲੈਂਦਾ ਉਹ ਮਹਾਰਾਜ ਨਾਲ ਮਿਲਦੇ ਹਨ।
ਵਿਖਿਆ ਕਾ ਧਨ ਬਹੁਤ ਅਭਿਮਾਨ,
ਇਹ ਜਿਹੜੀ ਵਿਖਿਆ ਮੈਕੀ ਧਨ ਹੈ ਭਾਈ ਦਿਖਾਵੇ ਮਾਤਰ, ਇਹਦੇ ਕਰਕੇ ਦਾ ਬੜਾ ਹੰਕਾਰ ਪੁਰਖ ਨੂੰ ਫੁਰਦਾ। ਅਬ ਹਿਰਦੇ 'ਚ ਆਪਣੇ ਆਪ ਨੂੰ ਮੰਨੀ ਕਿ ਮੈਂ ਬੜਾ ਸਰਦਾਰ ਹਾਂ, ਬੜਾ ਸੰਤ ਹਾਂ, ਬੜਾ ਰਹੀਸ਼ ਹੈ, ਮੇਰੇ ਲੱਖਾਂ ਰੁਪਏ ਜਮ੍ਹਾਂ ਹਨਗੇ, ਮੈਂ ਅਮਰੀਕਾ ਅਫਰੀਕਾ ਨੂੰ ਕਮਾ ਕੇ ਲਿਆਇਆ, ਐ ਹੰਕਾਰ ਫੁਰਦਾ ਰਹਿੰਦਾ ਹੈ।
ਅਹੰਕਾਰ ਡੂਬੈ ਨਾ ਪਾਵੈ ਮਾਨ।
ਉਹ ਹੰਕਾਰ ਵਿੱਚ ਹੀ ਡੁੱਬਿਆ ਹੋਇਆ ਵਾਹਿਗੁਰੂ ਦਾ ਚ ਸਤਿਕਾਰ ਨਹੀਂ ਪਾ ਸਕਦਾ, ਨਾ ਉਹ ਮਨ ਰੂਪ ਗਿਆਨ ਪਾ ਸਕਦਾ, ਨਾ ਆਦਰ ਪਾ ਸਕਦਾ
ਆਪ ਛੋਡ ਸਦਾ ਸੁਖ ਹੋਈ।
ਤੇ ਭਾਈ ਆਪਾ ਭਾਵ ਅੰਦਰੋਂ ਛੁੱਟ ਜਾਵੇ ਤਾਂ ਗੁਰਮੁਖੋ ਸਦਾ ਸੁਖ ਦੀ ਪ੍ਰਾਪਤੀ ਹੁੰਦੀ ਹੈ। ਪਿਛਲਿਆਂ ਨੂੰ ਹੋਈ ਹੈ, ਹੁਣਦਿਆਂ ਨੂੰ ਹੁੰਦੀ ਹੈ, ਅੱਗੇ ਨੂੰ ਹੋਵੇਗੀ।
ਗੁਰਮਤਿ ਸਾਲਾਹੀ ਸੱਚ ਸੋਈ।
ਮਹਾਰਾਜ ਆਪਾ ਭਾਵ ਕਿਵੇਂ ਛੁੱਟੇ? ਮਹਾਰਾਜ ਕਹਿੰਦੇ ਗੁਰਮਤਿ ਦੁਆਰਾ ਭਾਈ ਸੋਈ ਜੋ ਪਰਮੇਸ਼ਰ ਸੱਚਾ ਹੈ, ਸੋਈ ਤੱਤ ਦਾ ਲੱਖ ਅਰਥ ਰੂਪ ਹੈ, ਉਸ ਨੂੰ ਸਲਾਹੁੰਦੇ ਰਹੀਏ, ਸੋਈ ਸੱਚੇ ਦਾ ਰੂਪ ਸਤਿਗੁਰੂ ਜੀ ਹਨ।
ਆਪੇ ਸਾਜੇ ਕਰਤਾ ਸੋਏ।
ਆਪ ਹੀ ਮਹਾਰਾਜ ਸਾਹਿਬ ਸਾਜਦਾ ਸੂਖਮ ਤੱਤਾਂ ਨੂੰ ਤੇ ਆਪ ਹੀ ਕਰਤਾ ਸਥੂਲ ਤੱਤਾਂ ਦਾ ਸੋ ਪਰਮੇਸ਼ਰ ਹੈ। ਆਪ ਹੀ ਸਾਜੇ ਹੈ ਸਰੀਰ ਤੇ ਆਪ ਹੀ ਸਾਰਿਆਂ ਦੀ ਪਾਲਣਾ ਕਰਨ ਵਾਲਾ ਸੋ ਪਰਮੇਸ਼ਰ। ਆਪ ਹੀ ਵਿਰਾਗ ਵੇ ਖੜਸੰਤੀ ਮੋਖ ਚਾਦਕ ਸਾਧਨ ਸਾਜੇ ਹੈ। ਆਪ ਹੀ ਬ੍ਰਹਮ ਗਿਆਨ ਦੀ ਸਿੱਖਿਆ ਕਰਨ ਵਾਲਾ ਗੁਰੂ ਰੂਪ ਹੈ ਸੋ ਆਪ।
ਤਿਸ ਬਿਨ ਦੂਜਾ ਅਵਰ ਨਾ ਕੋਇ।
ਇਸ ਬ੍ਰਹਮ ਤੋਂ ਬਿਨਾਂ ਦੂਸਰਾ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਜਿਸ ਸੱਚ ਲਾਏ ਸੋਈ ਲਾਗੈ।
ਆਪ ਹੀ ਗੁਰੂ ਸਰੂਪ ਧਾਰਨ ਵਾਲਾ ਨਿਰੰਕਾਰ, ਜਿਨ੍ਹਾਂ ਨੂੰ ਸੱਚੇ ਨਾਮ ਵਿੱਚ ਲਾ ਲੈਂਦੇ ਹੈ, ਉਹੀ ਪੁਰਖ ਪ੍ਰੇਮ ਦੀ ਲਗਨ ਕਰਕੇ ਲੱਗਦਾ ਹੈ।
ਨਾਨਕ ਨਾਮ ਸਦਾ ਸੁਖ ਆਗੈ।
ਸਤਿਗੁਰੂ ਮਹਾਰਾਜ ਕਹਿੰਦੇ ਨਾਮ ਕਰਕੇ ਸਦਾ ਸੁਖ ਪਿੱਛੇ ਵੀ ਸੀ, ਹੁਣ ਵੀ ਹੈ, ਅੱਗੇ ਪਰਲੋਕ 'ਚ ਵੀ ਸਦਾ ਸੁਖ ਹੋਵੇਗਾ। ਇਉਂ ਨਾਮ ਦੀ ਆਗਿਆ ਹੈ, ਜਿਹੜਾ ਜਪਦਾ ਹੈ ਅੱਗੇ ਸਨਮੁਖ ਰਹਿੰਦਾ ਨਾਮ ਦੇ, ਉਹਨੂੰ ਸਦਾ ਸੁਖ ਦੀ ਪ੍ਰਾਪਤੀ ਹੁੰਦੀ ਹੈ।